ਰੋਲਰ ਜਿਹਾ ਲੱਗੇ ਹੋਆ, ਉਹ ਕੱਟ ਕੱਟ ਕੇ ਸਿੱਟੀ ਜਾਂਦੇ ਗੰਨੇ ਨੂੰ। ਤੇ ਇਧਰੋਂ ਟਰਾਲੀਆਂ ਜਿਹੜੀਆਂ, ਜਿਹੜਾ ਇਹ ਰੋਲਰ ਹੁੰਦਾ ਸੀ ਲੱਗਾ, ਇਹ ਉਹ ਉੱਥੇ ਹੁੰਦਾ ਸੀ, ਉਹ ਸੈਂਟਰ ਦੇ ਵਿੱਚ। ਉਹ ਇਸ ਗੱਲ ਤੋਂ ਹੈਰਾਨ ਆ ਵੀ ਜਿਹੜੇ ਬੰਦੇ ਨੇ ਇਹ ਮਿੱਲ ਬਣਾਈ ਹੋਊ, ਕਿੰਨਾ ਦਿਮਾਗ ਹੋਊਗਾ ਯਾਰ ਬੰਦੇ ਦਾ। ਉਹ ਹਾਂਜੀ ਮਿੱਤਰੋ, ਵੈਰੀ ਵੈਰੀ ਗੁੱਡ ਮਾਰਨਿੰਗ ਤੇ ਸਤਿ ਸ਼੍ਰੀ ਅਕਾਲ ਜੀ। ਲਓ ਵੀ ਮੇਰੇ ਵੀਰੋ, ਗੱਲਬਾਤ ਇਦਾਂ ਕਿ ਰੈਡੀ ਰੂਡੀ ਹੋ ਗਏ ਆ ਤੇ ਹੁਣ ਚੱਲੇ ਆ ਮਿੱਲ ਨੂੰ। ਮਿੱਲ ਨੂੰ ਟਰਾਲੀ ਲੈ ਕੇ ਜਾਣੀ ਆ ਤੇ ਬਣੇ ਰਹੋ ਮਿੱਤਰੋ ਵੀਡੀਓ ਦੇ ਵਿੱਚ, ਐਂਡ ਤੱਕ ਜਰੂਰ ਦੇਖਿਓ। ਤੇ ਮਿਲਦੇ ਆ ਫਿਰ ਮਿੱਲ ਜਾ ਕੇ ਤੇ ਦਿਖਾਉਣੇ ਤੁਹਾਨੂੰ ਫਿਰ ਮਿੱਲ ਵੀ ਸਾਰਾ ਗੱਲਬਾਤ ਦਿਖਾਉਣੇ ਆ ਉਧਰ ਦਾ ਤੇ ਕੀ ਮਾਹੌਲ ਚੱਲ ਰਿਹਾ ਮਿੱਲ ਕਿੱਦਾਂ ਹੈਗਾ, ਕਿੱਦਾਂ ਚੱਲਦਾ ਸਿਸਟਮ। ਲਓ ਇਹ ਮਿੱਤਰੋ, ਚੱਲਦੇ ਆ ਫਿਰ ਮਿੱਲ ਨੂੰ, ਮਹਾਰਾਜ ਮਿਹਰ ਕਰੇ। ਤੇ ਹੋ ਗਿਆ ਕੰਮ ਸਟਾਰਟ ਆਪਣਾ ਵੀ ਅੱਜ ਤੋਂ ਮਿੱਲ ਦਾ। ਇੱਕ ਕੱਲ੍ਹ ਨੂੰ ਲੱਦਾਂਗੇ, ਉਹ ਲੈ ਕੇ ਜਾਵਾਂਗੇ ਫਿਰ। ਬਾਬਾ ਜੀ ਦਾ ਲੈ ਕੇ ਨਾਂ ਦੇ ਚੱਲਦੇ ਆ ਮਿੱਤਰੋ। ਵਾਹਿਗੁਰੂ ਮਿਹਰ ਕਰੀ ਮੇਰੇ ਮਾਲਕਾ। ਉਹ ਮਹਾਰਾਜ ਸੱਚੇ ਪਾਤਸ਼ਾਹ ਜੀ ਮਿਹਰ ਕਰੇ।
ਲਓ ਮਿੱਤਰੋ, ਮਿੱਲ 'ਚ ਗਏ ਆ ਪਹੁੰਚ ਤੇ ਬੜੀ ਹੈਰਾਨੀ ਹੋਈ ਅੱਜ ਕਿ ਮਿੱਲ ਦੇ ਵਿੱਚ ਇਦਾਂ ਦੇ ਹਾਲਾਤ। ਤਕਰੀਬਨ ਥੋੜੇ ਦਿਨਾਂ ਦੀ ਹੋਰ ਉਡੀਕ ਆ ਤੇ ਮਹੀਨਾ ਹੋ ਜਾਣਾ ਮਿੱਲ ਚੱਲਦੀ ਨੂੰ। ਅੱਗੇ ਆਈਦਾ ਸੀ, ਇੱਧਰ ਸਾਰੇ ਭਰਿਆ ਹੁੰਦਾ ਸੀ। ਅੱਜ ਦੇ ਆਹ ਹੀ ਦਿਨਾਂ ਨੂੰ ਮਤਲਬ ਰਸ਼ ਹੁੰਦਾ ਸੀ ਪੂਰਾ ਹੀ, ਤੇ ਸਿਰਫ ਤਿੰਨ ਲਾਈਨਾਂ ਆ। ਮਿੱਲ ਹੀ ਖਾਲੀ ਆ ਯਾਰ, ਆਉਂਦਾ ਹੀ ਨਹੀਂ ਗੰਨਾ ਮਿੱਲ 'ਚ। ਮਿੱਲ ਜੀ ਆ ਗਏ ਆ ਆਪਾਂ ਗੰਨੇ ਦੀ ਟਰਾਲੀ ਲੈ ਕੇ। ਗੱਲਬਾਤ ਇਦਾਂ ਹੈ ਕਿ ਬੜੀ ਹੈਰਾਨੀ ਹੋਈ ਆ ਦੇਖ ਕੇ ਯਾਰ। ਮੈਂ ਕਿਹਾ ਅੱਗੇ ਇਹਨਾਂ ਦਿਨਾਂ ਨੂੰ ਇੱਥੇ ਇੰਨਾ ਰਸ਼ ਹੁੰਦਾ ਸੀ ਨਾ ਪਿਆ ਆ, ਮਤਲਬ ਬਹੁਤ ਟਰਾਲੀਆਂ ਆਉਂਦੀਆਂ ਹੁੰਦੀਆਂ ਸੀ, ਤੇ ਸਿਰਫ ਤਿੰਨ ਲਾਈਨਾਂ ਆ, ਤਿੰਨ ਲਾਈਨਾਂ। ਮਤਲਬ ਹੁਣ ਆਏ ਆ ਟਰਾਲੀ ਲੈ ਕੇ ਤੇ ਤਕਾਲਾਂ ਤੱਕ ਖਾਲੀ। ਅੱਗੇ 24-24 ਘੰਟੇ ਲੱਗ ਜਾਂਦੇ ਸੀ ਅੱਜ ਦੇ ਦਿਨ ਤੇ। 24 ਘੰਟਿਆਂ ਬਾਅਦ ਜਾ ਕੇ ਵਾਰੀ ਆਉਣੀ, ਫਿਰ ਟਰਾਲੀ ਖਾਲੀ ਅਗਲੇ ਦਿਨ ਹੋਣੀ। ਜਿੱਦਾਂ ਅੱਜ ਖੜੀ ਕੀਤੀ, ਅਗਲੇ ਦਿਨ ਖਾਲੀ ਹੋਣੀ ਆ, ਤਾਂ ਫਿਰ ਘਰ ਨੂੰ ਲੈ ਕੇ ਆਉਣੀ ਖਾਲੀ ਕਰਾ ਕੇ। ਉਦਾਂ ਵੈਸੇ ਇੱਕ ਗੱਲ ਇਹ ਵੀ ਆ ਵੀ ਜੇ ਇਦਾਂ ਟਰਾਲੀਆਂ ਆਉਣ ਤਾਂ ਹੈ ਨਜ਼ਾਰਾ ਆ, ਕਿਉਂਕਿ ਫਿਰ ਆਰਾਮ ਨਾਲ ਜਾਓ। ਜੇ ਮੰਨ ਲਓ ਸੇਮ ਡੇ ਵੀ ਟਰਾਲੀ ਲੱਦਣੀ ਹੋਵੇ ਤਾਂ ਤੁਸੀਂ ਜਾਓ ਤੇ ਸ਼ਾਮ ਤੱਕ ਟਰਾਲੀ ਖਾਲੀ ਤੇ ਜਾ ਕੇ ਮੁੜ ਕੇ ਦੁਬਾਰਾ ਟਰਾਲੀ ਲਦਾ ਲਓ। ਬੜਾ ਨਜ਼ਾਰਾ ਉਦਾਂ ਇਦਾਂ ਬਈ। ਲਓ ਮਿੱਤਰੋ, ਆਪਣੇ ਟਰਾਲੀ ਤਾਂ ਖੜੀ ਹੋ ਗਈ ਆ। ਉਹ ਪਰਲੀ ਲਾਈਨ ਚੱਲਦੀ ਪਈ ਆ ਤੇ ਆ ਦੋ ਲਾਈਨਾਂ ਵਿੱਚ ਆ, ਤੀਜੀ ਲਾਈਨ ਦੇ ਵਿੱਚ ਆਪਣਾ ਟਰੈਕਟਰ ਆ। ਤੇ ਸਾਡਾ ਸ਼ੇਰ ਵੀ ਆ ਗਿਆ, ਮੇਰਾ ਭਾ ਸਿੰਮਾ ਭਾ, ਮੇਰਾ ਸਿੰਮਾ ਭਾ। ਗੱਲਬਾਤ ਮਿੱਤਰੋ ਇਦਾਂ ਕਿ ਇੱਕ ਲਾਈਨ ਆਪਣੇ ਮੂਹਰੇ ਰਹਿ ਗਈ ਆ ਤੇ ਇੱਕ ਚੱਲਣ ਲੱਗੀ ਆ, ਮਤਲਬ ਕਹਿਣ ਦਾ ਭਾਵ ਦੋ ਲਾਈਨਾਂ ਹੈਗੀਆਂ ਆਪਣੇ ਮੂਹਰੇ। ਤੇ ਚੱਲਦੇ ਆ ਹੁਣ ਮਿੱਲ ਦੇ ਅੰਦਰ ਨੂੰ, ਬਣੇ ਰਹੋ ਵੀਡੀਓ ਵਿੱਚ, ਆ ਜਾਓ ਫਿਰ ਤੁਹਾਨੂੰ ਮਿੱਲ ਦਿਖਾਉਂਦੇ ਆ ਅੱਜ ਦਸੂਹੇ ਦੀ, ਦਰਸ਼ਨ ਮੇਲੇ ਕਰਾਉਂਦੇ, ਫਿਰ ਮਿੱਲ ਦੀ ਸੈਰ ਕਰਾਉਂਦੇ ਆ। ਮਿੱਲ ਵਾਲਿਆਂ ਨੇ ਨਾ ਉਦਾਂ ਇੱਕ ਚੀਜ਼ ਵਧੀਆ ਬਣਾਤੀ ਆ। ਅੱਗੇ ਆ ਇੱਥੇ ਨਾ ਹੌਜੀਆਂ ਜਿਹੀਆਂ, ਜਿੱਦਾਂ ਉਹ ਨਿਕਲਦਾ ਇੱਥੋਂ ਗੰਦਾ ਪਾਣੀ ਜਿਹਾ ਨਿਕਲਦਾ ਜੋ ਵੀ ਇੱਥੋਂ ਨਾ, ਇੱਥੇ ਓਪਨ ਹੀ ਹੁੰਦਾ ਸੀਗਾ। ਦੋ ਤਿੰਨ ਵਾਰ ਟਰਾਲੀਆਂ ਵੀ ਪਲਟੀਆਂ ਸੀ ਇਹਦੇ ਵਿੱਚ। ਐਤਕੀ ਇਹਨਾਂ ਨੇ ਆ ਬਹੁਤ ਵਧੀਆ ਸਿਸਟਮ ਕਰ ਦਿੱਤਾ। ਬਾਕੀ ਆਹ ਸਾਰੇ ਕੰਕਰੀਟ ਪਾਤੀ ਆ, ਆਹ ਵੀ ਹੌਜੀ ਜਿਹੀ ਜਿਹੜੀ ਕਵਰ ਕਰਤੀ ਆ। ਅੱਗੇ ਸਾਰੀਆਂ ਓਪਨ ਹੀ ਹੁੰਦੀਆਂ ਸੀਗੀਆਂ। ਤੇ ਆਹ ਟਰੈਕਟਰ ਬਹੁਤ ਸੋਹਣਾ ਲੱਗਦਾ ਮਿੱਤਰਾ, ਬਹੁਤ ਪਸੰਦ ਆ ਟਰੈਕਟਰ ਇਹ, ਨਿਊ ਹਾਲੈਂਡ 5500। ਟਰੈਕਟਰ ਖਰੇ ਬਹੁਤ ਆ ਇਹ ਜਿਹੜੇ।
ਜਿਨ੍ਹਾਂ ਨੇ ਤਾਂ ਮਿੱਤਰੋ ਮਿੱਲ ਦੇਖੀ ਆ ਉਹਨਾਂ ਨੂੰ ਤਾਂ ਪਤਾ ਹੀ ਆ, ਤੇ ਜਿਨ੍ਹਾਂ ਨੇ ਨਹੀਂ ਦੇਖੀ ਉਹ ਜ਼ਰੂਰ ਉਹਨਾਂ ਨੂੰ ਦਿਖਾਵਾਂਗੇ ਇਹ ਚੀਜ਼ ਵੀ ਆਹ ਹੈਗੀ ਜੀ ਮਿੱਲ ਦੀ ਐਂਟਰੈਂਸ। ਤੇ ਟਰਾਲੀਆਂ ਜਦੋਂ ਲਾਈਨਾਂ 'ਚੋਂ ਨਿਕਲਦੀਆਂ ਤਾਂ ਇੱਧਰ ਦੀ ਟਰਾਲੀਆਂ ਆਉਂਦੀਆਂ ਆ, ਇੱਥੇ ਖਾਲੀ ਟਰਾਲੀ ਦਾ ਵੇਟ ਹੁੰਦਾ ਆ। ਜਦੋਂ ਟਰਾਲੀ ਖਾਲੀ ਹੋ ਜਾਣੀ ਆ ਇੱਥੇ ਵੇਟ ਹੁੰਦਾ ਆ, ਤੇ ਭਰੀ ਦਾ ਦੂਜੀ ਸਾਈਡ ਹੁੰਦਾ। ਇੱਧਰ ਹੁੰਦਾ ਮਿੱਤਰੋ ਭਰੀ ਟਰਾਲੀ ਦਾ ਵੇਟ। ਜਦੋਂ ਫਿਰ ਵੇਟ ਹੋ ਗਿਆ ਟਰਾਲੀ ਦਾ ਲੱਦੀ ਦਾ, ਇੱਧਰ ਲਾਈਨਾਂ 'ਚ ਲੱਗ ਜਾਂਦੀਆਂ ਆ, ਤੇ ਇੱਥੇ ਲਾਈਨਾਂ 'ਚ ਲੱਗ ਕੇ ਉਹ ਸਾਹਮਣੇ ਚੁੰਡੇ ਆ, ਉੱਥੇ ਖਾਲੀ ਹੁੰਦੀਆਂ ਜਾ ਕੇ। ਤੇ ਕਈ ਟਰੈਕਟਰ ਜਿੱਦਾਂ ਹੁਣ ਇੱਧਰ ਲੈ ਜਾਂਦੇ ਆ ਲੋਕੀ। ਇਹ ਇਹਨਾਂ ਨੇ ਸਿਸਟਮ ਆ ਨਾ, ਮੇਰੇ ਖਿਆਲ ਸ਼ਾਇਦ 2 ਕੁ ਸਾਲ ਹੀ ਹੋਏ ਹਾਲੇ ਲੱਗੇ ਨੂੰ। ਇਹ ਵੀ ਜੁਗਾੜ ਬਹੁਤ ਵਧੀਆ, ਇਹਨਾਂ ਟਰਾਲੀ ਖਾਲੀ ਬਹੁਤ ਛੇਤੀ ਹੁੰਦੀ ਇਹ 'ਚ। ਐਦਾਂ ਹਾਈਡ੍ਰੋਲਿਕ ਦੇ ਟਰੈਕਟਰ ਚਾੜ ਦੇਣਾ ਆ, ਆ ਜੁਗਾੜ ਬਣਿਆ ਆ। ਤੇ ਸੰਗਲ ਸੁੰਗਲ ਇਹਨਾਂ ਨੇ ਇੱਦਾਂ ਪਾ ਦੇਣੇ ਆ, ਹਿਲਦੇ ਨਹੀਂ ਹੈਗੇ ਟਰੈਕਟਰ। ਪਿਛਲੀ ਸਾਈਡ ਵੀ ਇਹਨਾਂ ਨੇ ਉਹ ਲਾ ਦਿੰਦੇ ਆ, ਇੱਦਾਂ ਪਿੱਛੋਂ ਨਿਕਲ ਜਾਂਦੇ ਆ ਜੈਕ ਜਿਹਾ ਬਾਹਰ ਨੂੰ ਐਦਾਂ। ਇਹ ਦੇਖੀ ਚੱਲਿਓ ਹੁਣ ਕੀ ਬਣ ਜਾਣਾ, ਇਹ ਪੂਰਾ ਚੱਕ ਦੇਣਾ ਇਹਨਾਂ ਨੇ। ਤੇ ਉਹ ਚੁੰਡ ਇਹ ਚੱਲਦਾ ਆ ਦੂਜਾ ਆਪਣੇ ਬੈਲਟ ਚੱਲਦੀ ਆ, ਉਹਦੇ ਤੇ ਗੰਨਾ ਚੜ੍ਹ ਚੜ੍ਹ ਕੇ ਜਾਈ ਜਾਂਦਾ ਗਾਂਹ ਨੂੰ। ਉਹ ਵੱਡੇ ਵੱਡੇ ਬੇਲਣੇ ਲੱਗੇ ਉਹ ਵਿੱਚ ਕਟਰ ਜੇ ਚੱਕਦਾ ਕਿ ਨਹੀਂ। ਜਿੱਦਾਂ ਮੂਸੇ ਵਾਲੇ ਦਾ ਗਾਣਾ ਆਇਆ ਸੀ ਨਾ, ਸਿੱਧੂ ਮੂਸੇ ਵਾਲੇ ਦਾ, ਟਾਇਰ ਮੂਹਰੇ ਚੱਕ ਦਈਏ ਰੱਬ ਵੱਲ ਨੂੰ, ਇਹ ਵੀ ਇੱਦਾਂ ਹੀ ਚੱਕ ਸੱਟਿਆ ਉਹਨੇ, ਸਿੱਧਾ ਕਰਤਾ ਇਹਨੇ। ਹਾਲੇ ਹੋਰ ਚੱਕ ਹੋਣਾ, ਐਦਾਂ ਵਿੱਚੋਂ ਖਾਲੀ ਹੋਈ ਜਾਂਦਾ ਆ। ਇਹ ਹੈਗਾ ਗੰਨਾ ਜਿਹੜਾ ਮਤਲਬ ਮਸ਼ੀਨ ਦੇ ਨਾਲ ਕੱਟਿਆ ਹੁੰਦਾ ਆ, ਗੰਨੇ ਵਾਲੀ ਜਿਹੜੀ ਮਸ਼ੀਨ ਆ ਇਹ ਉਹਦੇ ਨਾਲ ਕੱਟਿਆ ਹੁੰਦਾ ਗੰਨਾ। ਐਦਾਂ ਬੈਲਟ ਚੱਲਦੀ ਆ ਤੇ ਚੜ੍ਹੀ ਜਾਂਦਾ ਗੰਨਾ ਉੱਪਰ ਨੂੰ। ਉਹ ਪਰੇ ਟਰਾਲੀਆਂ ਜਿਹੜੀਆਂ ਉਹ ਚੁੰਡੇ ਥੱਲੇ ਖਾਲੀ ਹੋਣੀਆਂ ਆ, ਦਿਖਾਉਣੇ ਤੁਹਾਨੂੰ ਵੀ ਫਿਰ। ਜਿਹੜੀਆਂ ਹਾਈਡ੍ਰੋਲਿਕ ਤੇ ਇੱਧਰ ਖਾਲੀ ਹੁੰਦੀ ਆ ਜੈਕ ਤੇ, ਇਹ ਇੱਦਾਂ ਲਾਈਨ ਲੱਗੀ ਹੋਈ ਇੱਧਰ। ਇੱਕ ਗੱਲ ਆ, ਮਿੱਲ ਵਾਲਿਆਂ ਨੇ ਐਤਕੀ ਆਹ ਬਹੁਤ ਵਧੀਆ ਕਰਤਾ, ਆਹ ਸਾਰਾ ਪੱਕਾ ਕਰ ਦਿੱਤਾ ਇੱਥੇ ਕੰਕਰੀਟ ਪਾ ਕੇ। ਅੱਗੇ ਇੱਥੇ ਇੰਨਾ ਮੰਦਾ ਹਾਲ ਹੁੰਦਾ ਸੀ ਨਾ, ਜਦੋਂ ਮੀਂਹ ਪੈ ਜਾਂਦਾ ਸੀ ਇੰਨਾ ਜ਼ਿਆਦਾ ਚਿੱਕੜ ਹੋ ਜਾਂਦਾ ਸੀ, ਕੱਪੜੇ ਤੱਕ ਲਿਬੜ ਜਾਂਦੇ ਸੀ। ਐਤਕੀ ਬਹੁਤ ਵਧੀਆ ਸਾਫ਼ ਸੁਥਰਾ ਜਿਹਾ ਕੰਮ ਕਰ ਦਿੱਤਾ ਆ।
ਤੇ ਬਾਕੀ ਐਦਾਂ ਚੱਲਦੇ ਆ, ਐਦਾਂ ਪਟਾ ਘੁੰਮ ਘੁੰਮ ਕੇ ਨਾ ਆਈ ਜਾਂਦਾ ਆ ਤੇ ਗੰਨੇ ਜਾਈ ਜਾਂਦੇ ਆ। ਆ ਅੰਦਰ ਇਹਦੇ ਲੱਗੇ ਹੋਆ ਰੋਲਰ ਜਿਹਾ ਲੱਗੇ ਹੋਆ, ਉਹ ਕੱਟ ਕੱਟ ਕੇ ਸਿੱਟੀ ਜਾਂਦੇ ਗੰਨੇ ਨੂੰ। ਤੇ ਇਧਰੋਂ ਟਰਾਲੀਆਂ ਜਿਹੜੀਆਂ ਫੇਰ ਉਹ ਖਾਲੀ ਜਿੱਦਾਂ ਹੋ ਜਾਂਦੀ ਆ ਇਧਰਲੇ ਪਾਸੇ, ਇਹਨਾਂ ਨੇ ਉੱਪਰੋਂ ਉੱਪਰੋਂ ਸਾਰੀ ਚੱਕ ਦੇਣੀ, ਜਿਹੜੀ ਬਾਡੀ ਦੇ ਵਿੱਚ ਰਹਿ ਗਈ ਥੱਲੇ ਥੱਲੇ ਆਹ, ਇਹ ਫੇਰ ਘੁੰਮ ਕੇ ਆ ਕੇ ਇਧਰੋਂ ਦੀ ਖਾਲੀ ਹੁੰਦੀ ਆ। ਉੱਪਰ ਬੰਦੇ ਚੜੇ ਹੋ ਆ, ਉੱਪਰੋਂ ਹੀ ਆਪਰੇਟ ਕਰੀ ਜਾਂਦੇ ਬਸ ਇੱਥੇ ਇੱਥੇ ਬੈਠੇ ਬੈਠੇ ਹੀ। ਬਸ ਏਦਾਂ ਟਰਾਲੀ ਖਾਲੀ ਹੋ ਜਾਣੀ ਆ। ਤੇ ਅੱਗੇ ਮਜ਼ਦੂਰ ਲੱਗੇ ਉਹਨਾਂ ਨੇ ਵਿੱਚੋਂ ਜਿਹੜਾ ਜਿੱਦਾਂ ਛੋਟੇ ਛੋਟੇ ਰਹਿ ਗਏ ਨਾ, ਜਿਹੜੀ ਰਹਿੰਦ ਖੂੰਦ ਰਹਿ ਗਈ, ਉਹ ਸਾਫ਼ ਕਰ ਦੇਣੀ ਆ। ਆਹ ਦੇਖੋ ਏਦਾਂ ਚੱਲਦਾ ਕੰਮ ਆਹ ਦੇ, ਏਦਾਂ ਏਦਾਂ ਸਿਸਟਮ ਚੱਲਦਾ ਸਾਰਾ ਹੀ। ਕੁਤਰ ਕੁਤਰ ਕੇ ਦੇਖੋ ਹੋਰ ਬਰੀਕ ਹੋਈ ਜਾਂਦੇ ਆ, ਸਪੀਡ ਦੇਖੋ ਕਿੰਨੀ ਆ। ਏਦਾਂ ਬਸ ਚੱਲੀ ਜਾਂਦੇ ਆ। ਅੱਗੇ ਵੀ ਜਾ ਕੇ ਤੁਹਾਨੂੰ ਦਿਖਾਉਣੇ ਆ। ਅੱਗੇ ਵਾਲੇ ਵਲੌਗਾਂ ਨਾਲੋਂ ਅੱਜ ਦਾ ਵਲੌਗ ਬਿਲਕੁਲ ਹੀ ਡਿਫਰੈਂਟ ਆ, ਇੱਕ ਅਲੱਗ ਟੌਪਿਕ ਹੀ ਬਣ ਗਿਆ ਇਹ। ਐਤਕੀ ਇਹਨਾਂ ਨੇ ਕੰਮ ਬਹੁਤ ਸਿਸਟਮ ਅਲੱਗ ਕਰ ਦਿੱਤਾ ਆ। ਜਿੱਦਾਂ ਅੱਗੇ ਕੀ ਹੁੰਦਾ ਸੀਗਾ, ਜਿਹੜਾ ਆ ਜਿੱਥੇ ਜਿਹੜੇ ਅੰਦਰ ਜਾਂਦੇ ਪਏ ਗੰਨੇ ਆ ਨਾ, ਜਿਹੜਾ ਇਹ ਰੋਲਰ ਹੁੰਦਾ ਸੀ ਲੱਗਾ, ਇਹ ਉਹ ਉੱਥੇ ਹੁੰਦਾ ਸੀ, ਉਹ ਸੈਂਟਰ ਦੇ ਵਿੱਚ, ਉੱਥੋਂ ਸਾਰਾ ਚੱਕ ਦਿੱਤਾ, ਪੱਧਰਾ ਕਰਤਾ। ਉਹ ਚੱਕਣ ਦੇ ਨਾਲ ਜਿਹਦਾ 1 2 ਉਹ ਪਰੇ 3 ਤੇ ਆ 4, ਚਾਰ ਚੁੰਡੀਆਂ ਆ, ਚਾਰ ਚੁੰਡੀਆਂ ਚੱਲਦੀਆਂ। ਮਤਲਬ ਕਹਿਣ ਦਾ ਭਾਵ ਗੰਨਾ ਜ਼ਿਆਦਾ ਖਿੱਚ ਰਹੇ ਐਤਕੀ, ਗੰਨਾ ਦਾ ਜ਼ਿਆਦਾ ਖਿੱਚ ਰਹੇ ਆ। ਮਿੱਲ ਤਾਂ ਵੱਡੀ ਹੋਰ ਹੋ ਰਹੀ ਆ, ਪਰ ਗੰਨਾ ਆਉਂਦਾ ਹੀ ਬਹੁਤ ਘੱਟ ਪਿਆ ਆ। ਐਦਾਂ ਚੱਲੀ ਜਾਂਦਾ ਸਿਸਟਮ। ਇਹ ਹਿਸਾਬ ਲਾ ਲਓ ਵੀ ਐਨ ਜਿਹੜਾ ਇੱਥੋਂ ਦੀ ਨਿਕਲ ਕੇ ਜਾਣਾ ਨਾ ਗੰਨਾ, ਇਹ ਬਿਲਕੁਲ ਹੀ ਬਰੀਕ ਹੁੰਦਾ ਜਾਂਦਾ, ਬਿਲਕੁਲ ਹੀ ਬਰੀਕ। ਰਸ ਜਿੱਦਾਂ ਅਲੱਗ ਹੋਈ ਜਾਂਦੀ ਸਾਰਾ ਕੁਝ ਹੀ, ਐਦਾਂ ਫੇਰ ਲੈ ਜਾਂਦੀ ਆ। ਐਦਾਂ ਹੁਣ ਇਹਨਾਂ ਨੇ ਸਿੱਟੀ ਜਾਣੇ ਆ। ਤੇ ਆ ਇੱਧਰ ਇਹਨਾਂ ਨੇ ਮਜ਼ਦੂਰ ਰੱਖੇ ਹੋਏ, ਟਰਾਲੀਆਂ ਵਿੱਚੋਂ ਸਾਫ਼ ਕਰੀ ਜਾਂਦੇ, ਜਿਹੜੀ ਰਹਿੰਦ ਖੂੰਹਦ ਜਿੱਦਾਂ ਵਿੱਚ ਰਹਿ ਜਾਂਦੀ ਛੋਟੇ ਛੋਟੇ ਗੰਨਿਆਂ ਦੀ।
ਬਾਕੀ ਮਿੱਤਰੋ, ਦੇਖਦੇ ਆ ਉਧਰ ਜੇ ਜਾਣ ਦੇਤਾ ਨਾ ਮਿੱਲ ਦੇ ਜਿੱਥੇ ਖੰਡ ਬਣਦੀ ਆ, ਜੇ ਉਧਰ ਜਾਣ ਦੇਤਾ ਤਾਂ ਫੇਰ ਉਧਰ ਵੀ ਜਾ ਕੇ ਆਉਨੇ ਆ, ਦਿਖਾਉਣੇ ਤੁਹਾਨੂੰ ਉਧਰਲਾ ਵੀ ਸਾਰਾ ਮਾਹੌਲ ਚੱਲ ਜਿਹਾ। ਟਰਾਈ ਕਰਕੇ ਦੇਖਦੇ ਆ ਜੇ ਜਾਣ ਦੇਤਾ ਤਾਂ ਉਧਰ। ਆ ਵੀ ਟਰਾਲੀ ਆਪਣੇ ਪਿੰਡੋਂ ਹੀ ਆਈ ਆ। ਇਹ ਸਾਡਾ ਮੁੰਡਾ ਮਿੱਤਰ ਦੀਪਾ, ਉਹਨਾਂ ਦੀ ਟਰਾਲੀ ਆ। ਉਹ ਬੱਲੇ ਰਾਜੂ, ਉਹ ਕਿੱਦਾਂ ਭਾਜੀ, ਕੀ ਹਾਲ ਆ? ਠੀਕ ਆ, ਵਧੀਆ। ਇੱਧਰਲੀ ਸਾਈਡ ਇਦਾਂ ਖਾਲੀ ਹੁੰਦੀ ਆ, ਜਿਹੜੀਆਂ ਚੁੰਡੇ ਥੱਲੇ ਲੱਗਦੀਆਂ ਆ। ਬਾਕੀ ਇਦਾਂ ਵੀ ਮਸ਼ੀਨਰੀ ਕਿੰਨੀ ਕੁ ਮਸ਼ੀਨਰੀ ਆ, ਕਿੰਨਾ ਕੁ ਲੋਹਾ ਲਾਇਆ ਆ। ਛੋਟਾ ਜਿਹਾ ਬੇਲਣਾ ਵੀ ਲਾਇਆ ਇਹਨਾਂ ਨੇ ਰਸ ਕੱਢਣ ਨੂੰ। ਇਹਦੇ ਵਿੱਚ ਦੀ ਗੰਨਾ ਲਾ ਕੇ ਰਸ। ਆ ਵੀ ਹੈਗਾ ਇੱਕ, ਇੱਕ ਆ, ਇਹ ਪਰ ਜ਼ਿਆਦਾ ਵਧੀਆ ਆ। ਇਹ ਬੜੀ ਅਲੱਗ ਜਿਹੀ ਚੀਜ਼ ਆ। ਇੱਥੋਂ ਦੇ ਗੰਨੇ ਲਾਈ ਜਾਂਦੇ ਆ, ਇੱਥੇ ਲੱਗੀ ਜਾਂਦੇ ਆ, ਇੱਥੋਂ ਦੀ ਰਸ ਬਾਹਰ ਆਉਂਦੀ ਆ। ਰਸ ਵੀ ਪੀ ਸਕਦੇ ਮਿੱਤਰੋ। ਇੱਧਰ ਸਾਰੇ ਖੰਡ ਬਣ ਬਣ ਕੇ ਆਈ ਜਾਂਦੀ ਆ। ਆਹ ਦੇਖੋ ਖੰਡ, ਖੰਡ ਬਣੀ ਜਾਂਦੀ ਆ ਤੇ ਉਧਰੋਂ ਆਈ ਜਾਂਦੀ ਆ ਤੇ ਮੁੜ ਕੇ ਫਿਰ ਅੱਗੇ ਆ ਕੇ ਪੈਕਿੰਗ ਹੁੰਦੀ ਆ। ਇਹਦੇ ਵਿੱਚ ਦੀ ਉਤਰਦੀ ਆ, ਇੱਥੇ ਬੰਦੇ ਬੋਰੇ ਭਰੀ ਜਾਂਦੇ ਆ, ਪੈਕਿੰਗ ਹੋਈ ਜਾਂਦੀ ਆ। ਆਹ ਚੱਲਦੀ ਆ ਮੁੜ ਕੇ ਇਦਾਂ ਬੈਲਟ ਜਿਹੀ ਚੱਲਦੀ ਆ, ਇਹਦੇ ਤੇ ਆਈ ਜਾਂਦਾ ਆ ਤੇ ਬੋਰੇ ਸੀ ਜਾਂਦੇ ਆ ਤੇ ਅੱਗੇ ਲਿਫਟ ਜਿਹੀ ਉਹ ਲੱਗੀ ਓ ਆ, ਉਧਰ ਜਾਈ ਜਾਂਦੇ ਆ, ਉੱਥੋਂ ਵੀ ਬਾਹਰ ਨਿਕਲੀ ਜਾਂਦੇ ਆ ਅੱਗੇ। ਮੈਂ ਨਾ ਮਿੱਤਰੋ ਇਸ ਗੱਲ ਤੋਂ ਹੈਰਾਨ ਆ ਵੀ ਜਿਹੜੇ ਬੰਦੇ ਨੇ ਇਹ ਮਿੱਲ ਬਣਾਈ ਹੋਊ, ਕਿੰਨਾ ਦਿਮਾਗ ਹੋਊਗਾ ਯਾਰ ਬੰਦੇ ਦਾ। ਇੰਨਾ ਵੱਡਾ, ਇੰਨਾ ਸਟਰਕਚਰ ਜਿਹੜਾ ਇਹਨੂੰ ਡਿਜ਼ਾਈਨ ਕਰਨਾ ਬਹੁਤ ਵੱਡੀ ਗੱਲ ਹੈ ਯਾਰ। ਆਹ ਦੇਖੋ ਤਾਂ ਕਿੱਡੇ ਕਿੱਡੇ ਸਿਲੰਡਰ ਜਿਹਾ ਬਣਾਇਓ ਆ। ਕਮਾਲ ਦੀ ਗੱਲ ਆ ਵੀ ਕਿੰਨੀ ਕੁ ਯਾਰ ਕਲਾਕਾਰੀ ਆ। ਬਹੁਤ ਤਕੜੇ ਪ੍ਰੋਜੈਕਟ ਆ ਵੀ, ਬਹੁਤ ਤਕੜਾ ਸਿਸਟਮ ਆ। ਜ਼ਿੰਦਗੀ 'ਚ ਪਹਿਲੀ ਵਾਰੀ ਇਹ ਚੀਜ਼ ਦੇਖੀ ਆ, ਜਿੰਨੇ ਸਾਲ ਹੋ ਗਏ ਨਾ ਗੰਨਾ ਲੈ ਕੇ ਆਉਂਦਿਆਂ ਨੂੰ, ਇੱਥੇ ਤਾਂ ਇਦਾਂ ਦਾ ਹਾਲ ਹੋ ਜਾਂਦਾ ਹੁੰਦਾ ਸੀ ਇਹਨਾਂ ਦਿਨਾਂ ਨੂੰ ਕਿ ਮਤਲਬ ਨਾ ਲਾਈਨ ਰਸ਼ ਦਾ ਅੰਦਰ ਪੂਰਾ ਪਿਆ ਹੁੰਦਾ ਸੀ। ਕਈ ਵਾਰੀ ਬਾਹਰ ਲਾਈਨ ਲੱਗੀ ਹੁੰਦੀ ਸੀਗੀ ਸੜਕ ਦੇ ਉੱਤੇ। ਤੇ ਹੁਣ ਅੱਗੇ ਸੜਕ ਤੱਕ ਲਾਈਨਾਂ ਲੱਗਦੀਆਂ ਸੀ, ਹੁਣ ਮਿੱਲ 'ਚ ਦੋ ਤਿੰਨ ਲਾਈਨਾਂ ਆ। ਸਮੇਂ ਸਮੇਂ ਦੀ ਸੱਜਣੋ ਗੱਲ ਆ।
ਅਸਲ 'ਚ ਇਦਾਂ ਨਾ ਵੀ ਹੁਣ ਗੰਨਾ ਵੀ ਹੁਣ ਕਿੱਥੇ ਲਾਈ ਜਾਣਾ ਲੋਕਾਂ ਨੇ। ਸਾਡੇ ਆਪਣੇ ਏਰੀਏ ਦੇ ਵਿੱਚ ਇੰਨਾ ਜ਼ਿਆਦਾ ਸਫੈਦਾ ਲੱਗ ਗਿਆ ਆ, ਹੁਣ ਸਫੈਦਿਆਂ ਦੇ ਵਿੱਚ ਥੋੜ੍ਹੀ ਬੀਜ ਹੋ ਜਾਣੇ ਆ ਨਾ। ਪਪੂਲਰ ਆ, ਉਹਨਾਂ ਦੇ ਵਿੱਚ ਚਲੋ 1-2 ਸਾਲ ਗੰਨਾ ਜ਼ਰੂਰ ਹੋ ਜਾਂਦਾ ਆ, ਸਫੈਦਿਆਂ 'ਚ ਤਾਂ ਬਿਲਕੁਲ ਹੀ ਨਹੀਂ ਹੁੰਦਾ। ਤੇ ਹੁਣ ਬੀਜਣੇ ਵੀ ਲੋਕਾਂ ਨੇ ਗੰਨੇ ਕਿੱਥੇ ਆ? ਹਰੇਕ ਪਿੰਡ ਦੇ ਵਿੱਚੋਂ ਇੱਕ ਇੱਕ ਦੋ ਦੋ ਜ਼ਿਮੀਂਦਾਰ ਰਹਿ ਗਏ ਗੰਨੇ ਵਾਲੇ ਤਕਰੀਬਨ, ਨਹੀਂ ਤਾਂ ਸਾਰੇ ਬੂਟੇ ਲਾਈ ਜਾਂਦੇ ਆ। ਜਿੱਦਾਂ ਦੇ ਹਾਲਾਤ ਆ, ਮੈਨੂੰ ਲੱਗਦਾ ਬੂਟਿਆਂ ਤੇ ਜੁੱਤੀ ਫਿਰ ਜਾਣੀ ਰੂਹ ਨਾਲ, ਬੂਟਿਆਂ ਦਾ ਮੰਦ ਪੈ ਜਾਣਾ ਆ, ਜਿੰਨਾ ਕੁ ਲੋਕੀ ਬੂਟਾ ਲਾਈ ਜਾਂਦੇ ਆ। ਲਓ ਵੀ ਮਿੱਤਰੋ, ਵਾਰੀ ਆ ਗਈ ਆਪਣੀ। 11 ਵਜੇ ਟਰਾਲੀ ਖੜ੍ਹੀ ਕੀਤੀ ਸੀਗੀ ਤੇ ਹੁਣ ਵੱਜੇ ਆ 2 ਵੱਜ ਕੇ 5 ਮਿੰਟ। ਤਕਰੀਬਨ 11, 12, 1, 2, 3 ਘੰਟਿਆਂ 'ਚ ਵਾਰੀ ਆ ਗਈ ਆ। ਕਰਾਉਂਦੇ ਆ ਖਾਲੀ ਫਿਰ। ਆਪਾਂ ਵੀ ਲੱਗ ਗਏ ਆ ਮਿੱਤਰੋ ਲਾਈਨ 'ਚ, ਤੇ ਉਹ ਉਧਰ ਲਾਉਣੀ ਟਰਾਲੀ ਆਪਾਂ, ਇੱਥੋਂ ਦੀ ਲੈ ਜਾਣੀ ਆ ਤੇ ਜੈਕ ਦੇ ਉੱਤੇ ਲਾਉਣੀ ਆ ਤੇ ਜੈਕ ਤੇ ਖਾਲੀ ਕਰਾਵਾਂਗੇ ਆਪਾਂ। ਇੱਥੇ ਤਕਰੀਬਨ ਇਹ ਆ ਵੀ ਸਾਰੀ ਦੀ ਸਾਰੀ ਟਰਾਲੀ ਲਹਿ ਜਾਂਦੀ ਆ, ਥੋੜ੍ਹਾ ਜਿਹਾ ਰਹਿ ਜਾਂਦਾ ਵਿੱਚ ਗੰਨਾ, ਉਹ ਫੇਰ ਘੁੰਮ ਕੇ ਤਾਂ ਇੱਧਰ ਆ ਕੇ ਖਾਲੀ ਹੋ ਜਾਂਦੀ ਆ, ਚੁੰਡੇ ਥੱਲੇ ਆ ਕੇ। ਇੱਕੋ ਹੀ ਚੀਜ਼ ਆ, ਉਦਾਂ ਦਾ ਵਧੀਆ ਆ, ਗੱਲਬਾਤ ਆ, ਉਦਾਂ ਵੀ ਠੀਕ ਆ, ਮਤਲਬ ਨਜ਼ਾਰਾ ਆ, ਪਰ ਸਵਾਹ ਬੜੀ ਡਿੱਗਦੀ ਆ, ਚਿੱਟੀ ਚਿੱਟੀ ਸਵਾਹ ਆ, ਬਹੁਤ ਡਿੱਗਦੀ ਆ, ਕੱਪੜੇ ਵੀ ਭਰ ਜਾਂਦੇ ਆ, ਕੱਪੜੇ ਵੀ, ਪਰਨਾ ਵੀ, ਬਹੁਤ ਬਹੁਤ ਡਿੱਗਦੀ ਐ। ਚੱਕਤਾ ਆਪਣੇ ਵਾਲਾ ਘੋੜਾ ਵੀ ਚੱਕਤਾ ਬਈ। ਆਹ ਜੈਕ ਲੱਗੇ ਹੋਆ ਥੱਲੇ, ਡਬਲ ਜੈਕ ਆ। ਉਹ ਸੈਂਟਰ ਦੇ ਵਿੱਚ ਸਿੰਗਲ ਜੈਕ ਜਿਹੜਾ ਉਹ ਘੁਮਾਉਂਦਾ ਆ ਟਰਾਲੀ ਨੂੰ ਇੱਧਰ ਉੱਧਰ।